ਤੋ ਫਿਰ ਪ੍ਰਮਾਤਮਾ ਨਾਲ ਕਿਸ ਤਰ੍ਹਾਂ ਸੰਬੰਧ ਜੁੜੇ ਭਾਵੇਂ ਪਹਿਲੀ ਪੰਕਤੀ ਸਤਗੁਰੂ ਕਹੇ ਗਏ ਨੇ ਤੋ ਫਿਰ ਅੱਗੇ ਖੋਲਦੇ ਨੇ ਫੇਰ ਕੇ ਅੱਗੇ ਰੱਖੀਏ ਜਿਤ ਦੇ ਸੇ ਦਰਬਾਰ ਫਿਰ ਕੀ ਰੱਖੀਏ ਪ੍ਰਮਾਤਮਾ ਦੇ ਕੋ ਕਿ ਦਰਬਾਰ ਦੀ ਝਲਕ ਪੈ ਜਾਏ ਪ੍ਰਮਾਤਮਾ ਦੀ ਝਲਕ ਪੈ ਜਾਏ ਪ੍ਰਮਾਤਮਾ ਨਾਲ ਹੀ ਸੰਬੰਧ ਜੁੜੇ ਦਾਤੇ ਨਾਲ ਹੀ ਸੰਬੰਧ ਜੁੜੇ ਫਿਰ ਕੀ ਰੱਖੀਏ ਉਸ ਤੇ ਕਾਮਨਾ ਨਾ ਰੱਖੀਏ ਤਾਂ ਫਿਰ ਕੀ ਰੱਖੀਏ ਮੈਂ ਫਿਰ ਅਰਜ਼ ਕਰਾਂ 99% ਦੇ ਲੋਕ ਤੇ ਆਪਣੀ ਕਾਮਨਾ ਰੱਖਦੇ ਨੇ ਰੋਜ਼ ਅਰਦਾਸ ਤੇ ਰਾਹੀਂ ਖੁਦ ਅਰਦਾਸ ਕਰਕੇ ਜਾਂ ਅਰਦਾਸ ਕਰਾ ਕੇ ਕਦੀ ਕਦਾਂ ਕੋਈ ਵਿਚਾਰਾ ਐਸਾ ਹੁੰਦਾ ਹੈ ਕਈ ਵਾਰ ਗ੍ਰੰਥੀ ਸਿੰਘ ਅਰਦਾਸ ਭੁੱਲ ਜਾਂਦਾ ਕਿਸੇ ਕਾਰਨ ਕਰਕੇ ਭੁੱਲ ਗਿਆ ਹੋਵੇ ਨਾਮ ਮੈਂ ਤੇ ਦੁਖੇ ਲੋਕੀ ਦੁਆਲੇ ਪੈ ਜਾਂਦੇ ਕਦਾ ਨਾ ਭੁੱਲ ਗਏ ਮੌਤਾਂ ਹੋ ਗਈਆਂ ਨੇ ਪੜਦੇਆਂ ਘਟ-ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਪਰੋਸਾ ਜੇ ਵੀ ਕੋਈ ਨਹੀਂ ਆਇਆ ਯਕੀਨ ਅਜੇ ਵੀ ਨਹੀਂ ਬਜੇ ਪਰ ਉਹਨਾਂ ਦੀ ਵੀ ਆਪਣੀ ਮਜਬੂਰੀ ਕਿਉਂਕਿ ਕਾਮਨਾ ਦਾ ਸੰਬੰਧ ਹੈ ਗੁਰੂ ਨਾਲ ਹੋਰ ਤੇ ਕੁਝ ਗੱਲ ਨਹੀਂ ਅੱਖ ਹੈ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕੇ ਅੱਗੇ ਰੱਖੀਏ ਜਿੱਥੇ ਦਿਸੇ ਦਰਵਾਜ਼ਾ ਫਿਰ ਕੀ ਰਖੀਏ ਪ੍ਰਮਾਤਮਾ ਦੇ ਅੱਗੋਂ ਉਸ ਦੀ ਝਲਕ ਮਿਲੇ ਦਾਤਾ ਪ੍ਰਾਪਤ ਹੋਵੇ ਤੇ ਮੂੰਹ ਨਾਲ ਫਿਰ ਕੀ ਬੋਲੀਏ ਜੇ ਮੰਗੀ ਹੈ ਨਾ ਹੁਣ ਮੂੰਹ ਨਾਲ ਤੇ ਇਹ ਕਹਿੰਦੇ ਦੇ ਦੇ ਐ ਦੇ ਐ ਦੇ ਐ ਦੇ ਤੇ ਚਲੋ ਇਹ ਨਾ ਕੀ ਤੇ ਹੋਰ ਕੀ ਬੋਲੀਏ ਮੋਹ ਕੀ ਬੋਲਣ ਬੋਲੀਏ ਫਿਰ ਹੋਰ ਕੀ ਬੋਲੀਏ ਕਿਉਂਕਿ ਮਨ ਦਾ ਹੀ ਸੰਬੰਧ ਹੈ ਸੀ ਜਦ ਵੀ ਜਾਂਦੇ ਆ ਐ ਦੇ ਐ ਦੇ ਐ ਦੇ ਹੀ ਸੰਬੰਧ ਹੈ ਇਹ ਬੋਲਦੇ ਤੁ ਫਿਰ ਕੀ ਬੋਲੀਏ ਚਲੋ ਇਹ ਨਾ ਬੋਲੀਏ ਤੇਰੇ ਇਹ ਦੇ ਐ ਦੇ ਚਲੋ ਇਹ ਨਹੀਂ ਬੋਲਦੇ ਤਾਂ ਹੋਰ ਕੀ ਬੋਲੀਏ ਮੋਹੋ ਕੇ ਬੋਲਣ ਬੋਲੀਏ ਜਿਤ ਸੁਣਨ ਦਾਰੇ ਪਿਆਰ ਜਿਹਨੂੰ ਸੁਣ ਕੇ ਉਹ ਪਿਆਰ ਪਾਵੇ ਜਿਸਨੂੰ ਸੁਣ ਕੇ ਉਸ ਨਾਲ ਰਿਸ਼ਤਾ ਜੁੜ ਜਾਏ ਔਰ ਜਿਸਨੂੰ ਵਾਕਈ ਉਹ ਸੁਣਦਾ ਔਰ ਸੰਬੰਧ ਜੋੜ ਲੈਂਦਾ ਤਾਂ ਫਿਰ ਕੀ ਹੈ ਤੋ ਅਗਲੀ ਪੰਕਤੀ ਸਤਗੁਰੂ ਖੋਲਦੇ ਨੇ ਅੰਮ੍ਰਿਤ ਵੇਲਾ ਸਚ ਨਾਮ ਵੜੇ ਆਈ ਵਿਚਾਰ ਅੱਠ ਪੈਰ ਨੇ ਨਾ ਦਿਨ ਰਾਤ ਦੇ ਇੱਕ ਪੈਰ ਤੂੰ ਪ੍ਰਭੂ ਦੇ ਕਦਮਾਂ 'ਚ ਅਰਪਣ ਕਰ ਦੇ ਇਹ ਤੇਰਾ ਨਹੀਂ ਹੈ ਪਰਮਾਤਮਾ ਦਾ ਸਕ ਪੈਰ ਤੂੰ ਜੋ ਕੁਝ ਕਰਨਾ ਹੈ ਧਨ ਕਮਾ ਪਰਿਵਾਰ ਨਾਲ ਸੰਬੰਧ ਜੋੜ ਸੰਸਾਰ ਨਾਲ ਸੰਬੰਧ ਜੋੜ ਧਨ ਸੰਪਦਾ ਨਾਲ ਸੰਬੰਧ ਜੋੜ ਖਾ ਲੈ ਪੀ ਲੈ ਇਸ਼ਨਾਨ ਕਰ ਸੋ ਆਰਾਮ ਕਰ ਕੁਝ ਵੀ ਕਰ ਇੱਕ ਪੈਸ ਆਹ ਹਰਤ ਵੇਲਾ ਤੇ ਅਰਪਣ ਕਰਦੇ ਹੈ ਤੇ ਜੇ ਇਹ ਅਰਪਣ ਨੇ ਕੀਤਾ ਇਹ ਵੀ ਤੂੰ ਆਪਣੇ ਕੰਮ ਵਿੱਚ ਵਰਤ ਲਿਆ ਹੈ ਤਾਂ ਫਿਰ ਇੰਜ ਸਮਝ ਲੋ ਅਮਾਨਤ ਦੇ ਤੂੰ ਖਿਆਨਤ ਕੀਤੀ ਹੈ ਤੇ ਵੀ ਮਰਜ਼ ਕਰਦੇ ਖਿਆਨਤ ਉਸ ਸਮੇਂ ਵਿੱਚ ਵੀ ਤੂੰ ਧਨ ਕਮਾਇਆ ਹੈ ਉਸ ਸਮੇਂ ਵਿੱਚ ਵੀ ਤੂੰ ਸੁੱਤਾ ਰਿਹਾ ਹੈ ਉਸ ਸਮੇਂ ਵਿੱਚ ਵੀ ਤੂੰ ਸੰਸਾਰ ਨਾਲ ਜੁੜਿਆ ਰਿਹਾ ਹੈ ਨਹੀਂ ਉਸ ਸਮਾਂ ਅਰਪਣ ਕਰਦੇ ਗੁਰੂ ਔਰ ਉਸ ਵਕਤ ਜੋ ਪ੍ਰਮਾਤਮਾ ਦੀਆਂ ਵਡਿਆਈਆਂ ਨੇ ਉਹਨੂੰ ਆਪਣੀ ਸੋਚ ਦੇ ਵਿੱਚ ਲਿਆ ਆਪਣੇ ਚੇਤੇ ਵਿੱਚ ਲਿਆ ਵਡਿਆਈ ਵੀ ਵਿਚਾਰ ਇੱਕ ਮਿੰਟ ਵਾਸਤੇ ਇਸ ਦੇ ਤੇ ਲਵਾਂ ਮਨੁੱਖ ਦੇ ਅੰਦਰ ਜਿਹੜਾ ਬਾਰ-ਬਾਰ ਵਿਚਾਰ ਚੱਲਦਾ ਹੈ ਉਹੀ ਇੱਕ ਦਿਨ ਕਰਤਾਰ ਬਣ ਜਾਂਦਾ ਹੈ ਬਹੁਤ ਮਸਾਲਾ ਹੈ ਹਬਰ ਕੋਈ ਮਨੁੱਖ ਇੱਕ ਚੋਰੀ ਦਾ ਵਿਚਾਰ ਕਰ ਰਿਹਾ ਕਿ ਉਹ ਸੋਚੇ ਚਲੋ ਵਿਚਾਰੇ ਕੀਤੀ ਮੈਂ ਕੋਈ ਚੋਰੀ ਥੋੜੀ ਕੀਤੀ ਉਦਾਹਰਣ ਮੈਂ ਦੇ ਰਿਹਾ ਪਰ ਇਹ ਵਿਚਾਰ ਬਾਰ ਬਾਰ ਚੱਲਦਾ ਹੈ ਚੱਲਦਾ ਰਹੇ ਚੱਲਦਾ ਰਹੇ ਇੱਕ ਦਿਨ ਚੋਰੀ ਕਰ ਬੈਠੇਗਾ ਉਹ ਵਿਚਾਰ ਨੇ ਕਰਾ ਦੇਣੀ ਹੈ ਉਹ ਵਿਚਾਰ ਇਤਨਾ ਮਜ਼ਬੂਤ ਹੋ ਜਾਏਗਾ ਉਸ ਦਿਖੋ ਲੈ ਕਰਾ ਲੇਗਾ ਇਸ ਵਾਸਤੇ ਸ਼ਾਇਦ ਕਹਿੰਦੇ ਨੇ ਅੱਠ ਪੈਰਾਂ ਦੇ ਚੋਂ ਉਹ ਇੱਕ ਪੈਰ ਅੰਮ੍ਰਿਤ ਵੇਲਾ ਪੌਤੋਂ ਗੁਰੂ ਨੂੰ ਅਰਪਣ ਕਰ ਉਹ ਤੇਰਾ ਨਹੀਂ ਔਰ ਇਸ ਹੀ ਸਿਹਦ ਉਸੇ ਅੰਮ੍ਰਿਤ ਵੇਲੇ ਦੀ ਮਹਾਨਤਾ ਦੁਤੇ ਭਾਈ ਨੰਦ ਲਾਲ ਨੇ ਬੜੇ ਗੀਤ ਗਾਏ ਨੇ ਭਾਈ ਗੁਰਦਾਸ ਜੀ ਤੇ ਕਮਾਲ ਕਰਦੇ ਨੇ ਉਹ ਤੇ ਕਹਿੰਦੇ ਨੇ ਮੈਂ ਆਪਣੇ ਸਰੀਰ ਨੂੰ ਜਲਾ ਕੇ ਹਾਕ ਬਣਾ ਕੇ ਉਸ ਦੇ ਕਦਮਾਂ ਤੋਂ ਨਿਛਾਵਰ ਕਰਾਂ ਜੋ ਅੰਮ੍ਰਿਤ ਵੇਲੇ ਉੱਠਦਾ ਤੇ ਗੁਰੂ ਦੀ ਪਗਦੀ ਕਰਦਾ ਹੈ ਪ੍ਰਮਾਤਮਾ ਦਾ ਨਾਮ ਜਪਦਾ ਮੈਂ ਉਹਦੇ ਰਸਤੇ 'ਚ ਬਿਛਾ ਦੇਆ ਇਰਾਨੀ ਸੂਫੀ ਸੰਤ شیخ ਸਾਦੀ ਕਹਿੰਦਾ ਦੁਆ ਕੁੰਬਾ ਸਬ ਚੋਂ ਗਦਾਆਂ ਸੋਜ਼ ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਜ਼ ਇਹ ਫਕੀਰ ਕਹਿੰਦਾ ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜਿਉਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅਗੋਂ ਮੰਗਤਾ ਬਣ ਜਾ ਬਿਖਾਰੀ ਬਣ ਜਾ ਤਾਂ ਹੀ ਤوازن ਪੂਰਾ ਹੋਵੇਗਾ ਤਾਂ ਹੀ ਸੰਤੁਲਨ قائم ਹੋਵੇਗਾ ਅੰਮ੍ਰਿਤ ਵੇਲਾ ਸੱਚਾ ਨਾਮ ਵੜਿਆ ਇਹ ਵਿਚਾਰ ਚਲੋ ਇਹ ਨਾ ਕਰੀਏ ਐਸਾ ਨਾ ਹੋ ਸਕੇ ਅਮਰਤ ਵਿਲਾ ਵੇਟਨਾ ਕਰ ਸਕੀਏ ਕਿ ਉਸ ਵਡੇ ਦੀਆਂ ਵਡਿਆਈਆਂ ਦੀ ਵਿਚਾਰ ਵੀ ਨਾ ਕਰ ਸਕੀਏ ਕਿਉਂਕਿ ਜਿਹੜੀ ਵਿਚਾਰ ਕਰੀਏ ਇਹ ਹੀ ਵਿਚਾਰ ਅਗਾਹ ਚੱਲ ਕੇ ਪਿਆਰ ਬਣ ਜਾਂਦੀ ਹੈ ਤੇ ਵੀ ਮੈਰਸ ਕਰਦੇ ਆ ਉਹੀ ਜੀਵਨ ਦਾ ਆਧਾਰ ਬਣ ਜਾਂਦੀ ਹੈ ਉਹੀ ਕਿਰਦਾਰ ਦੇ ਵਿੱਚ ਪ੍ਰਗਟ ਹੋਣ ਲੱਗ ਪੈਂਦਾ ਹੈ ਕਰਤ ਦੇ ਵਿੱਚ ਪ੍ਰਗਟ ਹੋਣ ਲੱਗ ਪੈਂਦਾ ਹੈ ਤੁ ਪਰਮਾਤਮਾ ਦੇ ਵਡਿਆਈਆਂ ਦੀ ਕੋਈ ਵਿਚਾਰ ਵੀ ਨਹੀਂ ਇਸ ਵਾਸਤੇ ਵਡਿਆਈਆਂ ਨਾਲ ਕੋਈ ਪਿਆਰ ਵੀ ਨਹੀਂ ਪੈਦਾ ਹੋਇਆ ਉਸ ਦੀ ਮਹਿਮਾ ਨਾਲ ਕੋਈ ਪਿਆਰ ਵੀ ਨਹੀਂ ਪੈਦਾ ਹੋਇਆ ਕਿਉਂਕਿ ਵਿਚਾਰ ਕੋਈ ਨਹੀਂ ਤੇ ਅੰਮ੍ਰਿਤ ਵੇਲਾ ਵੀ ਨਹੀਂ ਲੇਕਿਨ ਇਹ ਚੱਲਦਾ ਪਿਆ ਕਿ ਆਖੇ ਮੰਗੇ ਦੇਹ ਦੇ ਤੋ ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਦੇ ਕਰਮਾਂ ਨਾਲ ਜਿਨ੍ਹਾਂ ਨਾਲ ਕਾਮਨਾ ਜੁੜੀ ਹੋਈ ਹੈ ਕਰਮੀ ਆਵੇ ਕਪੜਾ ਹੈ ਫਿਰ ਜਨਮ ਹੋਵੇ ਸਰੀਰ ਫਿਰ ਮਿਲੇਗਾ ਫਿਰ ਜਨਮ ਹੋਵੇ ਕਿਉਂ ਕਾਮਨਾ ਜੋ ਕੀਤੀ ਹੈ ਕਾਮਨਾ ਕਰਕੇ ਜੋ ਕਰਮ ਕੀਤਾ ਹੈ ਤੂੰ ਹੁਣ ਇੱਕ ਬੀਜ ਬੋਇਆ ਹੈ ਫਲ ਤੱਕ ਪਹੁੰਚਣ ਵਾਸਤੇ ਤੇ ਭਵਿਸ਼ ਚਾਹੀ ਰਹਿਣਾ ਕੁਝ ਤੇ ਸਮਾਂ ਚਾਹੀਦਾ ਹੈ ਤੇ ਕਾਮਨਾ ਰੋਜ਼ ਰੋਜ਼ ਚਲਦੀ ਰਹੇ ਤੇ ਕਾਮਨਾ ਅਧੇਨ ਮਨੋ ਕਰਮ ਰੋਜ਼ ਕਰਦਾ ਰਹੇ ਤੋ ਕਾਮਨਾ ਭਵਿਸ਼ ਦੇ ਚ ਪੂਰੀ ਹੋਵੇਗੀ ਹੁਣੇ ਨਹੀਂ ਹੋਣ ਲੱਗੀ ਤੇ ਮੈਂ ਅਰਜ਼ ਕਰਦਾ ਮੈਂ ਬੀਜ ਹੁਣ ਬੋਇਆ ਐ ਮੈਂ ਬੂਟਾ ਹੁਣ ਅੰਬ ਦਾ ਲਾਇਆ ਚਲੋ ਮੈਂ ਸਵੇਰੇ ਲਾਇਆ ਤੇ ਹੁਣ ਸ਼ਾਮੀ ਆਖਾ ਮੈਨੂੰ ਅੰਬ ਚਾਈ ਦੇ ਨਹੀਂ ਸਾਲ ਦੋ ਸਾਲ ਚਾਰ ਸਾਲ ਉਡੀਕ ਤੇ ਕਰ ਕੋਈ ਵੀ ਬੀਜ ਉਸੇ ਵਕਤ ਪਰ ਫੁੱਲਤ ਨਹੀਂ ਹੁੰਦਾ ਹਫਤਾ ਦੋ ਹਫਤੇ ਨਹੀਂ ਨਾ ਦੋ ਮਹੀਨੇ ਸਾਲ ਦੋ ਸਾਲ 10 ਸਾਲ ਉਡੀਕ ਕਰਨੀ ਪੈਂਦੀ ਹੈ ਇਸ ਤਰ੍ਹਾਂ ਹੀ ਕਰਮ ਨੇ ਜੋ ਕਾਮਨਾ ਅਧਿਨ ਕੀਤੇ ਜਾਂਦੇ ਨੇ ਤੋ ਫਿਰ ਭਵਿਸ਼ ਰਿਚ ਤੋ ਇਸ ਤਰ੍ਹਾਂ ਅਗਰ ਭਵਿਸ਼ ਅਜਾਂ ਚੱਲਦਾ ਰਿਹਾ ਤੋ ਉਹ ਭਵਿਸ਼ ਅਗਲਾ ਜਨਮ ਕਰਾ ਦੇਂਦਾ ਕਿਉਂਕਿ ਇੱਕ ਦਿਨ ਮੌਤ ਆ ਜਾਂਦੀ ਤੇ ਭਵਿਸ਼ ਤੇ ਮਨੁੱਖ ਦਾ ਬਣਿਆ ਜੋ ਉਸਨੇ ਕਾਮਨਾਵਾਂ ਕੀਤੀਆਂ ਸਨ ਉਹ ਅੱਗੇ ਚਲੀਆਂ ਗਈਆਂ 10 ਸਾਲ ਬਾਅਦ ਪੂਰੀਆਂ ਹੋਣੀਆਂ ਸਨ ਜ਼ਿੰਦਗੀ ਰਹੀ ਨਹੀਂ ਫਿਰ ਕਾਮਨਾਵਾਂ ਫਿਰ ਜਨਮ ਕਰਾਨੀਆਂ ਫਿਰ ਕਪੜਾ ਮਿਲੇਗਾ ਫਿਰ ਝੋਲੀ ਮਿਲੇਗੀ ਇਹ ਕਰਮਾਂ ਦਾ ਫਲ ਕੌਣ ਪਾਉਗੇਗਾ ਤੋ ਫਿਰ ਕਪੜਾ ਤੇ ਚਾਹੀਦਾ ਜਿਸ ਝੋਲੀ ਤੇ ਚਾਹੀਦੀ ਜਿਸ ਦੇ ਛਾਣਾ ਹੈ ਤੋ ਕਰਮੇ ਆਵੇ ਕਪੜਾ ਉਹਨਾ ਕਰਮਾਂ ਕਰਕੇ ਸਰੀਰ ਦਾ ਚੋਲਾ ਫਿਰ ਮਿਲੇਗਾ ਫਿਰ ਇਹ ਕਪੜਾ ਮਿਲੇਗਾ ਤੈਨੂੰ ਫਿਰ ਆਣਾ ਪਏ ਕਿ ਸੋਸੇ ਕਹਿੰਦੇ ਨੇ ਕਾਮਨਾ ਮਿਟ ਗਈ ਤੋ ਭਵਿਸ਼ ਮਿਟ ਗਿਆ ਤੇ ਕਾਮਨਾ ਆਖਿਰ ਕਿਸੇ ਫਲ ਦੀ ਇਛਾ ਨੂੰ ਰੱਖ ਕੇ ਕੀਤੀ ਜਾਂਦੀ ਹੈ ਤੇ ਫਲ ਭਵਿਸ਼ ਦੇ ਚ ਹੈ ਇਸ ਵਾਸਤੇ ਗੁਰਬਾਣੀ ਕਹਿੰਦੀ ਕਾਹੂੰ ਫਲ ਕੀ ਇੱਛਾ ਨਹੀਂ ਬਾਝੇ ਛੱਡ ਤੂੰ ਫਲ ਨੂੰ ਹੀ ਛੱਡ ਤਾਂ ਕਿ ਤੇਰੀ ਕਾਮਨਾ ਤਾਂ ਕਿ ਤੇਰਾ ਧਿਆਨ ਭਵਿਸ਼ ਤੇ ਚਨਾ ਆ ਜਾਏ ਅੱਗੇ ਨਾ ਜਾਏ ਜੇ ਤੇ ਬਾਰ ਬਾਰ ਜਨਮ ਕਰਾ ਦੇ ਕਾਮਨਾ ਦੇ ਚਲੋ ਇੱਕ ਬੱਚਾ ਜੀ ਰਿਹਾ ਹੈ ਬਰਦਾਸ਼ਤ ਕੀਤਾ ਜਾ ਸਕਦਾ ਹੈ ਚਲੋ ਇੱਕ ਜਵਾਨ ਵੀ ਜੀ ਰਿਹਾ ਹੈ ਨਾ ਕਾਬਲੇ ਮਾਫਤੇ ਨਹੀਂ ਲੇਕਿਨ ਫਿਰ ਵੀ ਨਜ਼ਰ ਅੰਦਾਜ਼ ਕੀਤਾ ਜਾ ਸਕਦਾ ਔਰ ਫਿਰ ਬੁੱਢਾ ਵੀ ਸੰਸਾਰਿਕ ਕਾਮਨਾ ਦੇ ਜੀ ਰਿਹਾ ਹੈ ਅਜੇ ਵੀ ਕਾਮਨਾਵਾਂ ਵਿੱਚ ਇਹ ਕਾਬਲੇ ਮਾਫ ਨਹੀਂ ਹੈ ਤੇ ਤੂੰ ਫਟਕਾਰ ਪਣ ਜਾਊਗਾ ਹੱਦ ਹੋ ਗਈ ਇਤਨੀ ਜ਼ਿੰਦਗੀ ਤੂੰ ਕਾਮਨਾ ਚ ਵਿਦੇਦ ਕੀਤੀ ਅਜੇ ਵੀ ਨਹੀਂ ਸਿੱਖਿਆ ਔਰ ਕਾਮਨਾਵਾਂ ਦਾ ਭੋਜ ਵਧਾਈ ਜਾ ਰਿਹਾ ਆਪਣਾ ਜਨਮ ਹੋਰ ਵਧਾਈ ਜਾ ਰਿਹਾ ਹੋਰ ਜਨਮ ਹੋਵੇਗਾ ਕਿਉਂਕਿ ਜਿਤਨੀਆਂ ਕਾਮਨਾਵਾਂ ਤੂੰ ਕਰ ਰਹੇ ਹੈ ਇਸ ਸਾਰੀਆਂ ਪੂਰੀਆਂ ਹੋਣੇ ਕਪੜਾ ਇਤਨਾ ਵੱਡਾ ਨਹੀਂ ਹੈ ਇਹ ਕਪੜਾ ਇਤਨਾ ਲੰਬਾ ਨਹੀਂ ਹੈ 70 ਸਾਲ ਰਹੇਗਾ 80 ਸਾਲ ਰਹੇਗਾ ਔਰ ਕਿੰਨਾ ਰਹੇਗਾ ਤੇ ਜਿਤਨੀਆਂ ਤੇਰੀਆਂ ਕਾਮਨਾਵਾਂ ਨੇ ਉਸ ਵਾਸਤੇ ਕਪੜਾ ਬਹੁਤ ਵੱਡਾ ਚਾਹੀਦਾ ਬਹੁਤ ਵੱਡਾ ਚਾਹੀਦਾ ਇਹ ਕਾਮਨਾ ਹਮੇਸ਼ਾ ਦੇ ਭਵਿੱਖ ਦੇ ਚਲੀ ਜਾਂਦੀ ਹੈ ਕਾਮਨਾ ਦੀ ਸਮਾਪਤੀ ਭਵਿੱਖ ਦੀ ਸਮਾਪਤੀ ਭਵਿੱਖ ਦੀ ਸਮਾਪਤੀ ਜਨਮ ਮਰਨ ਦੀ ਸਮਾਪਤੀ ਇਹ ਵੀ ਮਰਜ਼ ਕਰਦੇ ਨਾ ਇਸ ਵਾਸਤੇ ਸਹਿਬ ਕਹਿੰਦੇ ਨੇ ਕਰਮੇ ਆਵੇ ਕਪੜਾ कामना करके जो तू कर्म करेगा और करता ही रहेगा फिर कपड़ा मिलेगा फिर चोला मिलेगा फिर जन्म होवेगा नदरी मोख दुआ पर मुक्ति उस तो उस दी बख्शीश नाल कि उस दी बख्शीश किस ते आंदी है अमृत वेला सच ना वड्या आई वीच उस ते आंदी वो बख्शीश दा पात्र बन जांदा है मुक्ति हो जांदी ਉਹ ਤੇ ਲੀਨ ਹੋ ਜਾਂਦਾ ਇਸ ਤਰ੍ਹਾਂ ਸੂਰਜ ਕਿਰਨ ਮਿਲੇ ਝਲਕਾ ਜਲ ਹੋਆ ਰਾਮ ਜੋਤੀ ਜੋਤ ਸੰਪੂਰਨthੀ ਉਹ ਤੇ ਸੰਪੂਰਨ ਹੋ ਗਿਆ ਮੁਕੰਮਲ ਹੋ ਗਿਆ ਉਹਦੀ ਯਾਤਰਾ ਸੰਪੂਰਨ ਹੋ ਗਈ ਉਹ ਤੇ ਪ੍ਰਮਾਤਮਾ ਹੋ ਗਿਆ ਜਿਸ ਨੂੰ ਮੋਖ ਦਵਾਰ ਦੀ ਪ੍ਰਾਪਤੀ ਹੋ ਜਾਏ ਉਸ ਦੀ ਦ੍ਰਿਸ਼ਟੀ ਕੀ ਬਣ ਜਾਂਦੀ ਕਿਉਂਕਿ ਮਰ ਕੇ ਮੁਕਤੀ ਨਹੀਂ ਹੁੰਦੀ ਗੁਰਬਾਣੀ ਮਰ ਕੇ ਮੁਕਤੀ ਨਹੀਂ ਮਿਲਦੀ ਮਨ ਦੀ ਜੋ ਜੀਵਨ ਮੁਕਤ ਨਹੀਂ ਹੋਇਆ ਮਰ ਕੇ ਕਦੇ ਹੀ ਮੁਕਤ ਨਹੀਂ ਹੋਵੇਗਾ ਜਿਹੜੀ ਚੀਜ਼ ਜਿਉਂਦਿਆਂ ਜੀ ਨਹੀਂ ਲੱਭੀ ਮਰ ਕੇ ਕਿਸ ਤਰ੍ਹਾਂ ਲੱਭੇਗੀ ਤੇ ਵੀ ਮੈਂ ਅਰਸ਼ ਕਰਦੇ ਆ ਜੋ ਜਿਉਂਦਿਆਂ ਜੀ ਮਿਲ ਗਿਆ ਸਮਝ ਲਓ ਬਸ ਉਹੀ ਹੈ ਉਹੀ ਅਗਾ ਚਲੇਗਾ ਕਿਉਂਕਿ ਜਿਉਂਦਿਆਂ ਜੀ ਨਹੀਂ ਮਿਲਿਆ ਤੇ ਮਰ ਕੇ ਕੀ ਖਾਕ ਮਿਲੇਗਾ ਜਿਉਂਦਿਆਂ ਜੀ ਮੁਕਤੀ ਨਹੀਂ ਮਿਲੀ ਜਿਉਂਦਿਆਂ ਜੀ ਪਰਮਾਤਮਾ ਦੀ ਝਲਕ ਨਹੀਂ ਆਈ ਤੇ ਮਰ ਕੇ ਕੀ ਖਾਕ ਆਏਗੀ ਕੋਈ ਕਾਮਨਾਵਾਂ ਹੋਣਗੀਆਂ ਜੋ ਭਵਿੱਖ ਦੇ ਚਲੇ ਗਈਆਂ ਨੇ ਕਾਮਨਾ ਮਾ ਤੋ ਰਹਿ ਤੋ ਜਾਣਾ ਭਵਿਸ਼ ਤੋ ਰਹਿ ਤੋ ਜਾਂਦਾ ਔਰ ਜੈਸੇ ਭਵਿਸ਼ ਮਿਟਿਆ ਮਨੁਖ ਜੁੜ ਜਾਂਦਾ ਨਦਰੀ ਮੋਖ ਦਵਾਰ ਇਹਨੂੰ ਮੋਖ ਦਵਾਰ ਦੀ ਪ੍ਰਾਪਤੀ ਹੋ ਗਈ ਇਹ ਪਹਿਚਾਣ ਨਾਨਕ ਏ ਵਹਿ ਜਾਣੀ ਸਭ ਆਪੇ ਸਚਾ ਉਤ ਇੰਜ ਜਾਣਦਾ ਸਭ ਕੁਝ ਸੱਚੀ ਸੱਚ ਪ੍ਰਮਾਤਮਾ ਹੀ ਪ੍ਰਮਾਤਮਾ ਹੋਰ ਕੁਝ ਵੀ ਨਹੀਂ ਇਹ ਤਨ ਵੀ ਹੋਈ ਇਹ ਮਨ ਵੀ ਹੋਈ ਇਹ ਧਨ ਵੀ ਹੋਈ ਇਹ ਜਗਤ ਵੀ ਹੋਈ ਹੁਣ ਇਹ ਸਭ ਕੁਝ ਵੀ ਨਹੀਂ ਉਸ ਤੋਂ ਬਿਨਾ ਹੋਈ ਤੇ ਉਸ ਦੀ ਦ੍ਰਿਸ਼ਟੀ ਬਣ ਜਾਂਦੀ ਹੈ। ਅਗਰ ਉਹ ਜੀਵੰਤਿਆ ਜੀ ਇਸ ਤਰ੍ਹਾਂ ਹੋ ਗਿਆ ਹੈ ਤਾਂ ਸਰੀਰ ਦੇ ਵਿਆਗ ਤੋਂ ਬਾਅਦ ਉਸੇ ਮੂਲ ਸਤਾ ਦੇ ਚਲੇਨ ਹੋ ਜਾਏਗਾ। ਆਉਣੇ ਜਾਉਣੇ ਇਸ ਦੇ ਮਿਟ ਜਾਣਗੇ। ਇਹ ਚੌਥੀ ਪੌੜੀ ਦੀ ਤੁਛਵਦੀ ਅਨੁਸਾਰ ਜੋ ਕਿ ਸਮੇਂ ਦੀ ਗਤੀ ਨੂੰ ਮੈਂ ਸਾਹਮਣੇ ਰੱਖਣਾ। ਕਿ ਪੌੜੀ ਪਰਕਰਣ 3 4 ਰੱਖਦੀ ਸੀ। ਪ੍ਰਥਮ ਈਸ਼ਵਰ ਦੀ ਭਾਸ਼ਾ। ਦੂਸਰਾ ਕਾਮਨਾ ਅਧੇਨ ਕਰਮ। ਤੀਸਰਾ भावना ਦੇ ਵਿਚਾਰ ਇਹ ਦਿਨ ਪਹਿਲੂ ਐਸੇ ਨੇ ਜੋ ਸਮਝਣ ਸਮਝਾਣ ਵਾਲੇ ਨੇ ਚਲੋ ਇਤਨੇ ਸਮਾਸੀ ਔਰ ਇਤਨੀ ਸਮਰਥਾ ਸੀ ਥੋੜੇ ਸਾਹਮਣੇ ਜੋ ਹੈ ਵਿਚਾਰ ਰੱਖੀਏ ਪੰਜਵੀਂ ਪੌੜੀ ਕੱਲ ਆਵਦੇ ਦੇ ਸਾਹਮਣੇ ਰੱਖਾਂਗੇ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਹੋਏ ਜਿਸ ਢੰਗ ਨਾਲ ਗੁਰੂ ਨਾਨਕ ਦੇਵ ਜੀ ਕਹਿਣਗੇ ਕਿਉਂਕਿ ਸਾਰੀ ਜਿਹੜੀ ਜਬਜੀ ਸਾਹਿਬ ਹੈ ਅਗਰ ਸਮਝੇ ਚ ਆ ਗਈ ਤਾਂ ਮੈਂ ਸਮਝਦਾ ਸਾਰੇ ਦੁਨੀਆਂ ਦੇ ਧਰਮ ਗ੍ਰੰਥ ਸਮਝਦੇ ਚ ਆ ਗਏ ਸਭ ਕੁਝ ਸਮਝਦੇ ਚ ਆ ਗਏ ਸਭ ਕੁਝ ਦਾ ਪਤਾ ਚੱਲ ਗਿਆ ਈਸ਼ਵਰ ਦਾ ਤਤ ਸਾਰ ਨਿਚੋੜ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਬਾਣੀ ਵਿੱਚ ਵਰਣਨ ਕਰ ਦਿੱਤਾ ਹੈ ਗਿਆਨ ਕਰ ਦਿੱਤਾ ਹੈ ਔਰ ਸਹਜੇ ਸਹਜੇ ਮਨੁੱਖ ਦੀ ਸੁਰਤ ਨੂੰ ਉੱਥੇ ਪਹੁੰਚਾਇਆ ਕਿਥੇ ਸੱਚ ਖੰਡ ਵਸੇ ਨਿਰੰਕ ਉੱਥੇ ਲੈ ਗਏ ਉਪਨਿਯ ਪੌੜੀ ਦੇ ਵਿਚਾਰ ਕੱਲ ਆਪ ਜੀ ਦੇ ਸਾਹਮਣੇ ਇਸਮਕਤੀ ਕਰਾਂਗੇ ਫਿਰ ਨਦੀਨਾ ਉਹ ਸੰਗੋਗੀ ਮੇਲੇ ਆਪ ਦੇ ਦਰਸ਼ਨ ਇਤਨੀ ਸੇਵਾ ਇਸ ਨੂੰ ਪ੍ਰਮਾਨ ਕਰਨੀ ਬਾਰ-ਬਾਰ ਸਾਰਿਆਂ ਦਾ ਧੰਨਵਾਦ ਬਲ ਸੁਗਰੀ ਸ਼ਾਮਾ ਵਾਹਿਗੁਰੂ ਜੀ ਕਾ ਕਾਲ ਸਾਹਿਬ ਵਾਹਿਗੁਰੂ ਜੀ